ਸਾਡੇ ਕੋਲ ਕਿਹੜੀ ਇਹੋ ਜਿਹੇ ਭਰੋਸਾ ਨਾ ਰਿਹਾ, ਜਿਸ ਕਰਕੇ ਸਰਕਾਰ ਸਾਡੇ ਤੇ ਭਰੋਸਾ ਨਹੀਂ ਕਰਦੀ? ਬੰਦੀ ਸਿੰਘ ਜਿਹੜੇ ਕਈ ਕਈ ਸਾਲ ਆਪਣੀਆਂ ਸਜ਼ਾਵਾਂ ਭੁਗਤ ਕੇ, ਉਹਨਾਂ ਨੂੰ ਕਈ ਕਈ ਸਾਲ ਉੱਤੇ ਗੁਜ਼ਰ ਚੁੱਕੇ ਨੇ, ਪਰ ਹਾਲੀ ਵੀ ਸਾਡੇ ਤੇ ਸ਼ੰਕਾ ਜ਼ਾਹਿਰ ਕੀਤੀ ਜਾ ਰਹੀ ਹੈ। ਕੁਝ ਜਿਹੜੇ ਬੰਦੀ ਸਿੰਘ ਰਿਹਾ ਹੋ ਕੇ ਆਏ ਨੇ, ਜਾਂ ਤੇ ਸਰਕਾਰ ਕਹੇ ਉਹ ਆਪਣੇ ਘਰ ਦੇ ਵਿੱਚ ਆਪਣੇ ਗ੍ਰਹਿਸਤੀ ਜੀਵਨ ਬੜੇ ਆਨੰਦਮਈ ਗੁਜ਼ਾਰ ਰਹੇ ਨੇ, ਤੇ ਜਿਹੜੇ ਬੰਦੀ ਸਿੰਘ ਸਾਡੇ ਹਾਲੀ ਵੀ ਅੰਦਰ ਪਏ ਤਸੀਹੇ ਝੱਲ ਰਹੇ ਨੇ, ਕੀ ਉਹਨਾਂ ਗੁਨਾਹ ਕੀਤਾ ਹੈ? ਇਸ ਕਰਕੇ ਸਰਕਾਰ ਨੂੰ ਸਾਡੇ ਤੇ ਭਰੋਸਾ ਕਰਨਾ ਚਾਹੀਦਾ ਹੈ। ਸਿੱਖ ਕੌਮ ਜੇ ਭਰੋਸਾ ਤੁਹਾਡੇ ਤੇ ਕਰਦੀ ਹੈ ਤੇ ਸਰਕਾਰ ਨੂੰ ਵੀ ਸਾਡੇ ਤੇ ਭਰੋਸਾ ਕਰਨਾ ਚਾਹੀਦਾ ਹੈ। ਉਹਨਾਂ ਇਵੇਂ ਨਹੀਂ ਉਹ ਜਿਹੜਾ ਕਾਰਾ ਕੀਤਾ ਹੋਣਾ ਹੈ, ਉਹ ਕਿਸੇ ਜ਼ੁਲਮੀ ਨੂੰ, ਜ਼ੁਲਮ ਦੇ ਉਹਦੇ ਬਰਖਲਾਫ ਇਹੋ ਜਿਹਾ ਕਾਰਾ ਕੀਤਾ ਹੋਣਾ ਹੈ। ਇਸ ਕਰਕੇ ਜੋ ਸੁਪਰੀਮ ਕੋਰਟ ਨੇ ਸਜ਼ਾ ਦਿੱਤੀ, ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਵੀ ਉਹਨਾਂ ਲੋਕਾਂ ਨੂੰ, ਸਰਕਾਰਾਂ ਨੂੰ ਝਾੜ ਪਾਈ, ਬਈ ਤੁਸੀਂ ਇਹ ਕੀ ਤਮਾਸ਼ਾ ਬਣਾ ਕੇ ਰੱਖਿਆ ਹੋਇਆ ਹੈ, ਇਹ ਕੌਮ ਨੂੰ ਪ੍ਰਤਾੜਿਤ ਕਰ ਰਹੇ ਹੋ। ਉਹ ਸਿੱਖ ਜਿਹੜੇ ਨੇ, ਇੱਕ ਵਾਰੀ ਉਹਨਾਂ ਨੂੰ ਘਰ ਵਿੱਚ ਭੇਜ ਕੇ ਵੇਖੋ, ਜੇ ਕਿਤੇ ਉਹ ਫਿਰ ਇਹੋ ਜਿਹੀ ਗੱਲ ਕਰਨਗੇ, ਫਿਰ ਤੇ ਆਪਾਂ ਕਹਿ ਸਕਦੇ ਹਾਂ, ਪਰ ਤੁਸੀਂ ਸ਼ੰਕਾ ਦੇ ਜ਼ਹਿਰ ਦੇ ਉੱਤੇ ਉਹ ਸਾਡੇ ਬੰਦੀ ਸਿੰਘ ਰਿਹਾ ਨਹੀਂ ਕਰ ਰਹੇ, ਜਿਹੜਾ ਆਪਣੇ ਪਰਿਵਾਰ ਦੇ ਵਿੱਚ ਆਣ ਕੇ ਗ੍ਰਹਿਸਤੀ ਜੀਵਨ ਹੋ ਕੇ ਤੇ ਇਸ ਤੁਹਾਡੇ ਕਾਨੂੰਨ ਦੇ ਅੰਦਰ ਰਹਿ ਕੇ ਆਪਣਾ ਜੀਵਨ ਗੁਜ਼ਾਰਨਾ ਚਾਹੁੰਦੇ ਨੇ।